ਮੇਰਾ ਨਾਂ ਹਰਲੀਨ ਆ। ਅਸੀਂ ਤਿੰਨ ਭੈਣਾਂ ਸੀ। ਸਾਡੇ ਕੋਈ ਭਰਾ ਨਹੀਂ ਸੀ ਤੇ ਅਸੀਂ ਬਹੁਤ ਗਰੀਬ ਸੀ। ਮੇਰੀ ਮਾਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਗੁਜ਼ਾਰਾ ਕਰਦੀ ਸੀ ਤੇ ਸਾਡਾ ਪਿਓ ਸਿਰੇ ਦਾ ਐਬੀ ਸੀ, ਕੋਈ ਕੰਮ ਨਹੀਂ ਕਰਦਾ ਸੀ। ਸਗੋਂ ਜਿਹੜਾ ਮੇਰੀ ਮਾਂ ਕੰਮ ਕਰਕੇ ਪੈਸਾ ਲਿਆਉਂਦੀ, ਉਹ ਸ਼ਰਾਬ ਪੀਣ ਵਿੱਚ ਉਡਾ ਦਿੰਦਾ ਸੀ। ਸਾਨੂੰ ਤਿੰਨਾਂ ਭੈਣਾਂ ਨੂੰ ਸਰਕਾਰੀ ਸਕੂਲੇ ਪੜ੍ਹਨ ਲਾਇਆ ਹੋਇਆ ਸੀ। ਅਸੀਂ ਤਿੰਨੋਂ ਭੈਣਾਂ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਮੈਂ ਵੱਡੀ ਸੀ ਤੇ ਮੇਰੇ ਪਿਓ ਨੂੰ ਅਸੀਂ ਸ਼ਰਾਬ ਪੀਣ ਦਾ ਕਾਰਨ ਪੁੱਛਦੀਆਂ ਤਾਂ ਕਹਿ ਦਿੰਦਾ, ਮੇਰੇ ਘਰ ਪੁੱਤ ਨਹੀਂ ਹੋਇਆ, ਰੱਬ ਧੀਆਂ ਹੀ ਕਿਉਂ ਭੇਜੀ ਗਿਆ, ਇਸ ਗੱਲ ਨੂੰ ਲੈ ਕੇ ਮੇਰੇ ਦਿਮਾਗ 'ਤੇ ਟੈਨਸ਼ਨ ਬਣੀ ਰਹਿੰਦੀ ਆ, ਇਸ ਕਰਕੇ ਮੈਂ ਸ਼ਰਾਬ ਪੀਂਦਾ। ਜਿਵੇਂ-ਜਿਵੇਂ ਅਸੀਂ ਵੱਡੀਆਂ ਹੁੰਦੀਆਂ ਗਈਆਂ, ਸਾਡੀ ਪੜ੍ਹਾਈ ਦੇ ਖਰਚੇ ਵੀ ਵੱਧਦੇ ਗਏ। ਮੇਰੀ ਮਾਂ ਨੂੰ ਇਹ ਖਰਚੇ ਕਰਨੇ ਬਹੁਤ ਹੀ ਮੁਸ਼ਕਲ ਹੋ ਗਏ ਸੀ। ਮੈਂ ਆਪਣੀ ਮਾਂ ਨੂੰ ਕਿਹਾ ਕਿ ਮਾਂ, ਦੋ ਘਰਾਂ ਦਾ ਕੰਮ ਹੋਰ ਫੜ ਲਓ, ਮੈਂ ਸਕੂਲੋਂ ਆ ਕੇ ਤੁਹਾਡੇ ਨਾਲ ਕੰਮ ਕਰਵਾ ਆਇਆ ਕਰਾਂਗੀ। ਮੇਰੀ ਮਾਂ ਨੇ ਦੋ ਘਰਾਂ ਦਾ ਕੰਮ ਹੋਰ ਫੜ ਲਿਆ ਸੀ। ਫਿਰ ਅਸੀਂ ਮਾਵਾਂ ਧੀਆਂ ਲੋਕਾਂ ਦੇ ਘਰ ਵਿੱਚ ਕੰਮ ਕਰਨ ਜਾਂਦੀਆਂ। ਅਸੀਂ ਸ਼ਹਿਰ ਦੇ ਬਿਲਕੁਲ ਹੀ ਨੇੜੇ ਰਹਿੰਦੀਆਂ ਸੀ, ਇਸ ਕਰਕੇ ਸਾਨੂੰ ਸ਼ਹਿਰ ਵਿੱਚ ਕੰਮ ਕਰਨ ਲਈ ਆਉਣਾ ਜਾਣਾ ਸੌਖਾ ਸੀ ਤੇ ਉਸ ਸ਼ਹਿਰ ਵਿੱਚ ਜਿਨ੍ਹਾਂ ਦੇ ਘਰ ਅਸੀਂ ਕੰਮ ਕਰਦੀਆਂ ਸੀ, ਉੱਥੇ ਦੋ ਬਜ਼ੁਰਗ ਜੋੜੇ ਰਹਿੰਦੇ ਸੀ। ਉਹਨਾਂ ਦੇ ਬੱਚੇ ਬਾਹਰ ਗਏ ਹੋਏ ਸਨ। ਮੇਰੀ ਮਾਂ ਮੈਨੂੰ ਉਹਨਾਂ ਦੇ ਕੰਮ ਕਰਨ ਭੇਜ ਦਿੰਦੀ ਕਿ ਤੂੰ ਬਜ਼ੁਰਗਾਂ ਦੇ ਘਰ ਕੰਮ ਕਰਿਆ ਕਰ। ਮੇਰੀ ਮਾਂ ਨੂੰ ਲੱਗਦਾ ਸੀ ਕਿ ਮੈਂ ਉਸ ਘਰ ਵਿੱਚ ਸੇਫ ਰਵਾਂਗੀ। ਮੈਨੂੰ ਉਸ ਘਰ ਵਿੱਚ ਕੰਮ ਕਰਦਿਆਂ ਨੂੰ ਅਜੇ 4 ਦਿਨ ਹੀ ਹੋਏ ਸਨ। ਇੱਕ ਦਿਨ ਮੇਰੀ ਮਾਂ ਜਦੋਂ ਮੈਨੂੰ ਲੈਣ ਆਈ ਤਾਂ ਉਸ ਘਰ ਦਾ ਬਜ਼ੁਰਗ ਕਹਿਣ ਲੱਗਾ, ਰਾਣੀ, ਤੂੰ ਐਵੇਂ ਘਰ ਘਰ ਜਾ ਕੇ ਕੰਮ ਕਰਦੀ ਆਂ, ਤੈਨੂੰ ਕੰਮ ਕਰਨ ਦੀ ਕੀ ਲੋੜ ਆ, ਤੇਰੀ ਇੰਨੀ ਸੋਹਣੀ ਸੁਨੱਖੀ ਧੀ ਆ ਤੇ ਬਾਕੀ ਤੂੰ ਅਜੇ ਜਵਾਨ ਪਈ ਆਂ, ਤੁਸੀਂ ਕਿਸੇ ਰੈਸਟੋਰੈਂਟ ਵਾਲੇ ਨਾਲ ਗੱਲ ਕਰ ਲਓ, ਤੁਸੀਂ ਥੋੜ੍ਹੇ ਸਮੇਂ ਵਿੱਚ ਹੀ ਅਮੀਰ ਹੋ ਜਾਓਗੇ। ਮੈਨੂੰ ਉਹਨਾਂ ਦੀ ਗੱਲ ਸਮਝ ਨਾ ਲੱਗੀ, ਪਰ ਮੇਰੀ ਮਾਂ ਚੰਗੀ ਤਰ੍ਹਾਂ ਸਮਝ ਗਈ ਸੀ ਕਿ ਬਜ਼ੁਰਗ ਸਾਨੂੰ ਗਲਤ ਕੰਮ ਕਰਨ ਲਈ ਕਹਿ ਰਿਹਾ ਸੀ। ਉਸ ਨੇ ਕਿਹਾ, ਤੁਸੀਂ ਆਪਣੇ ਮੂੰਹ 'ਤੇ ਟਿਕਟ ਲਾ ਲਓ ਤੇ ਮੂੰਹ ਮੰਗੀ ਰੱਖ ਲਿਆ ਕਰੋ ਤੇ ਨੌਜਵਾਨ ਮੁੰਡਿਆਂ ਨੂੰ ਖੁਸ਼ ਕਰਕੇ ਤੋਰਿਆ ਕਰੋ, ਪਰ ਅਸੀਂ ਇੱਜ਼ਤ ਦੀ ਰੋਟੀ ਖਾਣਾ ਚਾਹੁੰਦੇ ਹਾਂ, ਅਸੀਂ ਅਮੀਰ ਨਹੀਂ ਬਣਨਾ ਚਾਹੁੰਦੀਆਂ। ਮੇਰੀ ਮਾਂ ਨੇ ਉਸ ਬਜ਼ੁਰਗ ਦੇ ਸਾਹਮਣੇ ਹੱਥ ਜੋੜੇ ਕਿ ਆਪਣੀ ਸਲਾਹ ਆਪਣੇ ਕੋਲ ਰੱਖ। ਅਗਲੇ ਦਿਨ ਮੈਨੂੰ ਉਸ ਘਰ ਕੰਮ ਕਰਨ ਲਈ ਨਹੀਂ ਜਾਣ ਦਿੱਤਾ। ਹੁਣ ਮੇਰੀ ਮਾਂ ਨੂੰ ਚਿੰਤਾ ਹੋ ਗਈ ਸੀ ਕਿ ਲੋਕ ਉਹਨਾਂ ਦੇ ਧੀਆਂ ਵੱਲ ਮਾੜੀ ਨਜ਼ਰ ਨਾਲ ਵੇਖਣ ਲੱਗ ਪਏ ਨੇ। ਮੇਰੀ ਮਾਂ ਨੇ ਮੇਰੇ ਪਿਓ ਨਾਲ ਸਲਾਹ ਕੀਤੀ ਕਿ ਆਪਾਂ ਹਰਲੀਨ ਦਾ ਵਿਆਹ ਕਰ ਦਈਏ, ਹੁਣ ਇਹ ਜਵਾਨ ਹੋ ਗਈ ਆ ਤੇ ਆਪਣੇ ਵੀ ਸਿਰ ਤੋਂ ਧੀਆਂ ਦੇ ਵਿਆਹ ਦਾ ਥੋੜ੍ਹਾ ਜਿਹਾ ਬੋਝ ਹੌਲਾ ਹੋ ਜਾਊ। ਮੇਰੇ ਪਿਓ ਨੂੰ ਇੰਨੀ ਹੋਸ਼ ਤਾਂ ਰਹਿੰਦੀ ਨਹੀਂ ਸੀ, ਪਰ ਫੇਰ ਵੀ ਕਿਵੇਂ ਨਾ ਕਿਵੇਂ ਕਰਕੇ ਉਸ ਦੇ ਦਿਮਾਗ ਵਿੱਚ ਇਹ ਗੱਲ ਵੜ ਗਈ ਤੇ 4 ਕੁ ਦਿਨਾਂ ਬਾਅਦ ਸਿੱਧਾ ਮੁੰਡੇ ਨੂੰ ਹੀ ਘਰ ਲੈ ਆਇਆ। ਮੇਰੀ ਮਾਂ ਨੂੰ ਕਹਿਣ ਲੱਗਾ, ਇਸ ਮੁੰਡੇ ਨਾਲ ਆਪਾਂ ਹਰਲੀਨ ਦਾ ਰਿਸ਼ਤਾ ਕਰਨਾ। ਮੈਂ ਉਦੋਂ ਸਕੂਲੋਂ ਪੜ੍ਹ ਕੇ ਆਈ ਸੀ ਤੇ 12ਵੀਂ ਜਮਾਤ ਵਿੱਚ ਪੜ੍ਹਦੀ ਸੀ। ਮੈਨੂੰ ਵੇਖਦਿਆਂ ਹੀ ਉਸ ਮੁੰਡੇ ਨੇ ਰਿਸ਼ਤੇ ਲਈ ਹਾਂ ਕਰ ਦਿੱਤੀ ਅਤੇ ਕਿਹਾ, ਕੱਲ੍ਹ ਨੂੰ ਮੈਂ ਆਪਣੇ ਮਾਂ-ਪਿਓ ਨੂੰ ਲੈ ਕੇ ਆਊਂਗਾ। ਇੰਨਾ ਕਹਿ ਕੇ ਉਹ ਚਲਾ ਗਿਆ ਸੀ। ਅਗਲੇ ਦਿਨ ਉਹ ਮੁੰਡਾ ਆਪਣੇ ਮਾਂ-ਪਿਓ ਨੂੰ ਲੈ ਕੇ ਆਇਆ। ਉਹਨਾਂ ਨੇ ਵੀ ਮੈਨੂੰ ਪਸੰਦ ਕਰ ਲਿਆ ਸੀ। ਜਿਵੇਂ ਅਸੀਂ ਗਰੀਬ ਸੀ, ਮੁੰਡਾ ਵਧੀਆ ਘਰ ਦਾ ਸੀ। ਉਹਨਾਂ ਕੋਲ 5 ਕਿੱਲੇ ਜ਼ਮੀਨ ਸੀ, ਪਰ ਉਹ ਕੁੜੀ ਕੰਮ ਵਾਲੀ ਭਾਲਦੇ ਸੀ ਤੇ ਉਹਨਾਂ ਨੂੰ ਅਮੀਰ ਗਰੀਬ ਜਾਂ ਲੈਣ ਦੇਣ ਨਾਲ ਕੋਈ ਮਤਲਬ ਨਹੀਂ ਸੀ। ਉਹਨਾਂ ਨੇ ਮੈਨੂੰ ਸ਼ਗਨ ਪਾ ਦਿੱਤਾ ਤੇ ਫਿਰ 1.5 ਮਹੀਨੇ ਬਾਅਦ ਵਿਆਹ ਵੀ ਰੱਖ ਦਿੱਤਾ। ਅਸੀਂ ਗਰੀਬਾਂ ਨੇ ਤਾਂ ਵਿਆਹ ਦੀਆਂ ਕੀ ਤਿਆਰੀਆਂ ਕਰਨੀਆਂ ਸੀ। ਸਾਰੀ ਤਿਆਰੀ ਉਹਨਾਂ ਨੇ ਹੀ ਕਰਨੀ ਸੀ ਤੇ ਮੈਂ ਰੋਜ਼ ਵਾਂਗ ਆਪਣੀ ਮਾਂ ਨਾਲ ਕੰਮ 'ਤੇ ਜਾਂਦੀ ਹੁੰਦੀ ਸੀ। ਸਾਡੇ ਪਿੰਡ ਵਿੱਚ ਸਰਪੰਚ ਸੀ। ਸਾਨੂੰ ਉਹਨਾਂ ਨੇ ਸੁਨੇਹਾ ਘੱਲ ਕੇ ਆਪਣੇ ਘਰ ਬੁਲਾਇਆ ਤੇ ਕੰਮ ਕਰਨ ਲਈ ਕਿਹਾ। ਮੇਰੀ ਮਾਂ ਨੂੰ ਕਿਹਾ ਕਿ ਜੇਕਰ ਤੂੰ ਇੱਕ ਘਰ ਤੋਂ 2500 ਰੁਪਏ ਲੈਂਦੀ ਆ ਤਾਂ ਅਸੀਂ ਤੈਨੂੰ 5 ਦੇਵਾਂਗੇ। ਸਾਡੇ ਘਰ ਕੰਮ ਜ਼ਰੂਰ ਕਰੀਂ, ਕਿਉਂਕਿ ਤੂੰ ਜਿਨ੍ਹਾਂ ਦੇ ਘਰ ਵਿੱਚ ਕੰਮ ਕਰਦੀ ਐ ਉਹ ਤੇਰੀਆਂ ਬਹੁਤ ਤਾਰੀਫਾਂ ਕਰਦੇ ਨੇ ਕਿ ਤੂੰ ਬਹੁਤ ਇਮਾਨਦਾਰ ਐ ਤੇ ਕੰਮ ਵੀ ਸਾਫ਼ ਸੁਥਰਾ ਕਰਦੀ ਐ। ਸਾਡੇ ਮੁੰਡੇ ਨੇ ਬਾਹਰੋਂ ਆਉਣਾ ਤੇ ਉਸ ਨੇ ਇੱਥੇ 2 ਮਹੀਨੇ ਹੀ ਰਹਿਣਾ। ਓਨਾ ਟਾਈਮ ਤੂੰ ਸਾਡੇ ਘਰ ਦਾ ਕੰਮ ਜ਼ਰੂਰ ਕਰਿਆ ਕਰ। ਵੈਸੇ ਤਾਂ ਸਾਡੇ ਕੋਲ ਕਾਫੀ ਘਰਾਂ ਦਾ ਕੰਮ ਸੀ, ਪਰ ਮੇਰੀ ਮਾਂ ਨੇ ਲਾਲਚ ਵਿੱਚ ਆ ਕੇ ਉਹਨਾਂ ਨੂੰ ਹਾਂ ਕਰ ਦਿੱਤੀ ਕਿ ਚਲੋ 2 ਮਹੀਨੇ ਦਾ ਕੀ ਆ, ਇੱਦਾਂ ਹੀ ਟਾਈਮ ਲੰਘ ਜਾਣਾ। ਅਗਲੇ ਦਿਨ ਮੇਰੀ ਮਾਂ ਨੇ ਉਹਨਾਂ ਦੇ ਘਰ ਵਿੱਚ ਕੰਮ ਕਰਨ ਲਈ ਭੇਜਣਾ ਸ਼ੁਰੂ ਕਰ ਦਿੱਤਾ ਤੇ ਬਾਕੀ ਸਾਰੇ ਘਰਾਂ ਦੇ ਮੇਰੀ ਮਾਂ ਆਪ ਕੰਮ ਕਰਦੀ ਸੀ। ਤੇ 2 ਕੁ ਦਿਨ ਬਾਅਦ ਉਹਨਾਂ ਦਾ ਮੁੰਡਾ ਵੀ ਬਾਹਰੋਂ ਆ ਗਿਆ। ਜਦ ਮੈਂ ਉਸ ਨੂੰ ਵੇਖਿਆ ਤਾਂ ਮੈਂ ਤਾਂ ਉਸ ਨੂੰ ਵੇਖਦੀ ਹੀ ਰਹਿ ਗਈ। ਉਸ ਨੇ ਇੰਨਾ ਜ਼ਿਆਦਾ ਸੋਨਾ ਪਾਇਆ ਸੀ ਕਿ ਪਤਾ ਨਹੀਂ ਕਿੰਨੇ ਕੁ ਮਹਿੰਗੇ ਕੱਪੜੇ ਤੇ ਬੂਟ ਸੀ। ਮੈਂ ਅਮੀਰਾਂ ਦੇ ਚੋਜ ਵੇਖ ਕੇ ਹੈਰਾਨੀ ਭਰੀਆਂ ਨਜ਼ਰਾਂ ਨਾਲ ਉਸ ਨੂੰ ਵੇਖਦੀ ਹੀ ਰਹਿ ਗਈ। ਅਜੇ ਉਹਨਾਂ ਦੇ ਮੁੰਡੇ ਨੂੰ ਬਾਹਰੋਂ ਆਏ ਨੂੰ 4 ਦਿਨ ਹੀ ਹੋਏ ਸਨ ਕਿ ਮੈਂ ਇੱਕ ਦਿਨ ਉਹਨਾਂ ਦੇ ਘਰ ਪੋਚਾ ਲਾ ਰਹੀ ਸੀ ਤੇ ਮੈਨੂੰ ਕਹਿਣ ਲੱਗਾ ਕਿ ਰੱਬ ਨੇ ਤੈਨੂੰ ਕਿੰਨਾ ਸੋਹਣਾ ਰੰਗ ਰੂਪ ਦਿੱਤਾ, ਪਰ ਤੇਰੇ ਨਾਲ ਇੱਕ ਗੱਲ ਦਾ ਧੱਕਾ ਕਰ ਦਿੱਤਾ, ਤੈਨੂੰ ਗਰੀਬ ਘਰੇ ਭੇਜ ਦਿੱਤਾ। ਮੈਂ ਉਸ ਨੂੰ ਕਿਹਾ ਕਿ ਇਹ ਤਾਂ ਆਪੋ ਆਪਣੀ ਕਿਸਮਤ ਹੁੰਦੀ ਆ। ਫਿਰ ਕਹਿਣ ਲੱਗਾ ਕਿ ਜੇ ਮੈਨੂੰ ਤੇਰੇ ਵਰਗੀ ਕੁੜੀ ਮਿਲ ਜਾਵੇ ਤਾਂ ਮੈਂ ਉਸ ਨੂੰ ਰਾਣੀ ਬਣਾ ਕੇ ਰੱਖਾਂ। ਮੈਨੂੰ ਕਹਿਣ ਲੱਗਾ ਕਿ ਤੂੰ ਮੇਰੇ ਨਾਲ ਦੋਸਤੀ ਕਰੇਂਗੀ? ਮੈਂ ਉਸ ਨੂੰ ਕਿਹਾ ਕਿ ਮੇਰਾ ਤਾਂ ਇੱਕ ਮਹੀਨੇ ਬਾਅਦ ਵਿਆਹ ਹੋ ਜਾਣਾ ਤੇ ਮੈਂ ਇਹਨਾਂ ਚੱਕਰਾਂ ਵਿੱਚ ਨਹੀਂ ਪੈਂਦੀ। ਫਿਰ ਮੈਨੂੰ ਕਹਿਣ ਲੱਗ ਪਿਆ ਕਿ ਉੱਦਾਂ ਦੀ ਕੋਈ ਗੱਲ ਨਹੀਂ ਕਰਦਾ, ਸਿਰਫ ਆਪਾਂ ਦੋਸਤ ਹੀ ਰਵਾਂਗੇ। ਉਸ ਨੇ ਮੇਰੇ ਵੱਲ ਆਪਣਾ ਹੱਥ ਵਧਾਇਆ ਤੇ ਮੈਂ ਉਸ ਨੂੰ ਹਾਂ ਕਰ ਦਿੱਤੀ ਸੀ। ਉਸ ਨੇ ਦੂਜੇ ਹੀ ਦਿਨ ਆਪਣੇ ਮਾਂ-ਪਿਓ ਨੂੰ ਕਿਸੇ ਰਿਸ਼ਤੇਦਾਰੀ ਵਿੱਚ ਭੇਜ ਦਿੱਤਾ ਤੇ ਜਦ ਮੈਂ ਕੰਮ 'ਤੇ ਗਈ ਤੇ ਘਰ ਵਿੱਚ ਇਕੱਲਾ ਸੀ। ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਸੋਨੇ ਦੀ ਮੁੰਦਰੀ ਬਣਵਾ ਕੇ ਦੇਵਾਂਗਾ, ਫਿਰ ਤੂੰ ਯਾਦ ਰੱਖੇਂਗੀ ਕਿ ਕਿਸੇ ਬਾਹਰਲੇ ਮੁੰਡੇ ਨਾਲ ਦੋਸਤੀ ਕੀਤੀ ਸੀ। ਸੋਨੇ ਦਾ ਨਾਂ ਸੁਣ ਕੇ ਮੇਰੀਆਂ ਅੱਖਾਂ ਦੇ ਵਿੱਚ ਚਮਕ ਆ ਗਈ ਸੀ। ਮੈਂ ਉਸ ਨੂੰ ਕਿਹਾ, ਸੱਚੀਂ ਸੋਨੇ ਦੀ ਮੁੰਦਰੀ ਬਣਵਾ ਕੇ ਦਿਓਗੇ? ਤਾਂ ਕਹਿਣ ਲੱਗਾ, ਹਾਂ, ਮੈਂ ਤੈਨੂੰ ਹੁਣ ਪਸੰਦ ਕਰਦਾ, ਤੂੰ ਮੈਨੂੰ ਵਧੀਆ ਲੱਗਦੀ ਐ। ਇੰਨਾ ਕਹਿ ਕੇ ਉਸ ਨੇ ਮੇਰੀ ਬਾਂਹ ਫੜ ਲਈ ਤੇ ਫਿਰ ਮੈਨੂੰ ਘੁੱਟ ਕੇ ਆਪਣੇ ਨਾਲ ਲਾ ਲਿਆ ਤੇ ਮੈਨੂੰ ਪਿਆਰ ਕਰਨ ਲੱਗਾ। ਮੈਂ ਉਸ ਨੂੰ ਕਿਹਾ ਕਿ ਆਪਣੇ ਵਿੱਚ ਸਿਰਫ ਦੋਸਤੀ ਆ, ਉਸ ਤੋਂ ਅੱਗੇ ਨਹੀਂ, ਤੁਸੀਂ ਨਾ ਵਧੋ। ਉਹ ਕਹਿਣ ਲੱਗਾ, ਐਵੇਂ ਬਹੁਤੇ ਵਹਿਮਾਂ ਵਿੱਚ ਨਹੀਂ ਪਈਦਾ ਹੁੰਦਾ, ਦੋਸਤੀ ਦੇ ਵਿੱਚ ਸਭ ਕੁਝ ਚੱਲਦਾ, ਬਾਕੀ ਤੇਰਾ ਹੁਣ ਤਿਆਰ ਵਿਆਹ ਹੀ ਹੋ ਜਾਣਾ, ਤੈਨੂੰ ਤਾਂ ਕੋਈ ਫਰਕ ਨਹੀਂ ਪੈਣਾ, ਮੈਂ ਤੈਨੂੰ ਵਿਆਹ ਦੀ ਸ਼ੋਪਿੰਗ ਲਈ ਖੁੱਲ੍ਹੇ ਪੈਸੇ ਦੇਵਾਂਗਾ। ਤੇ ਉਹ ਮੈਨੂੰ ਲਾਲਚ 'ਤੇ ਲਾਲਚ ਬਹੁਤ ਜ਼ਿਆਦਾ ਦੇਈ ਜਾਂਦਾ ਸੀ ਤੇ ਮੈਂ ਉਸ ਨੂੰ ਉਸ ਦੇ ਲਾਲਚ ਵਿੱਚ ਫਸ ਕੇ ਰੋਕ ਨਹੀਂ ਸਕਦੀ ਸੀ। ਉਸ ਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲਿੱਤਾ ਤੇ ਮੇਰੇ ਦਿਲ ਵਿੱਚ ਵੀ ਸਭ ਕੁਝ ਕਰਨ ਦੀ ਖਿੱਚ ਪੈਦਾ ਹੋਈ। ਮੈਂ ਉਸ ਨੂੰ ਆਪਣਾ ਆਪ ਸੌਂਪ ਦਿੱਤਾ ਤੇ ਉਸ ਨੂੰ ਇੱਕ ਵਾਰ ਵੀ ਮਨ੍ਹਾ ਨਹੀਂ ਕੀਤਾ ਅਤੇ ਫਿਰ ਉਹ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ, ਜਿੱਥੇ ਅਸੀਂ ਬਹੁਤ ਸਮਾਂ ਇਕੱਠੇ ਬਤੀਤ ਕੀਤਾ। ਉਸ ਨੇ ਆਪਣੇ ਦਿਲ ਦੀਆਂ ਸਾਰੀਆਂ ਰੀਝਾਂ ਪੂਰੀਆਂ ਕਰ ਲਈਆਂ। ਉਹ ਤਾਂ ਪਤਾ ਨਹੀਂ ਪਹਿਲਾਂ ਵੀ ਕਿੰਨੀ ਕੁ ਵਾਰੀ ਇਹ ਸਭ ਕੁਝ ਕਰ ਚੁੱਕਾ ਸੀ, ਕਿਉਂਕਿ ਉਹ ਇਸ ਕੰਮ ਦੇ ਵਿੱਚ ਬੜਾ ਮਾਹਰ ਸੀ। ਪਰ ਮੈਂ ਇਹ ਸਭ ਕੁਝ ਪਹਿਲੀ ਵਾਰ ਕਰ ਰਹੀ ਸੀ। ਮੈਂ ਉਸ ਨੂੰ ਕਿਹਾ ਕਿ ਮੈਨੂੰ ਬਹੁਤ ਦਰਦ ਹੋ ਰਿਹਾ, ਤਾਂ ਕਹਿਣ ਲੱਗਾ, ਕੋਈ ਗੱਲ ਨਹੀਂ, ਮੈਂ ਤੈਨੂੰ ਦਵਾਈ ਦੇ ਦਿੰਦਾ ਤੇ ਅੱਜ ਕੋਈ ਕੰਮ ਕਰਨ ਨੂੰ ਤੈਨੂੰ ਕਵੇ ਤਾਂ ਤੂੰ ਕਰੀਂ ਨਾ, ਆਪਣੇ ਘਰ ਚਲੀ ਜਾ ਤੇ ਆਰਾਮ ਕਰ। ਮੈਨੂੰ ਲੱਗਿਆ ਕਿ ਇਹ ਤਾਂ ਸੱਚੀ ਮੇਰੀ ਬੜੀ ਫਿਕਰ ਕਰਦਾ। ਮੈਂ ਆਪਣੇ ਘਰ ਆ ਗਈ ਤੇ ਮੇਰੀ ਮਾਂ ਨੂੰ ਕੁਝ ਨਾ ਦੱਸਿਆ। ਪਰ ਉਸ ਦਿਨ ਤੋਂ ਬਾਅਦ ਉਹਨਾਂ ਦੇ ਘਰ ਕੰਮ ਕਰਨ ਨੂੰ ਮੈਨੂੰ ਬੜੀ ਕਾਹਲ ਰਹਿੰਦੀ ਸੀ ਅਤੇ ਉਹ ਕਿਸੇ ਆਨੇ ਬਹਾਨੇ ਆਪਣੇ ਮਾਂ-ਪਿਓ ਨੂੰ ਆਸੇ-ਪਾਸੇ ਭੇਜ ਦਿੰਦਾ ਤੇ ਅਸੀਂ ਦੋਨੋਂ ਪੂਰੇ 15 ਦਿਨ ਰੱਜ ਕੇ ਸਮਾਂ ਬਤੀਤ ਕੀਤਾ ਤੇ ਮੈਨੂੰ ਕਹਿੰਦਾ, ਮੈਂ ਤੈਨੂੰ ਜ਼ਿੰਦਗੀ ਵਿੱਚ ਕਦੇ ਨਹੀਂ ਭੁੱਲ ਸਕਦਾ। ਬੇਸ਼ੱਕ ਤੇਰਾ ਵਿਆਹ ਵੀ ਹੋ ਜਾਊਗਾ, ਫਿਰ ਵੀ ਤੂੰ ਪਤਾ ਨਹੀਂ ਮੈਨੂੰ ਮਿਲਣਾ ਕਿ ਨਹੀਂ, ਪਰ ਜਿੰਨਾ ਦਿਨ ਤੂੰ ਮੇਰੇ ਨਾਲ ਰਹੀ ਹੈ, ਤੂੰ ਮੈਨੂੰ ਬਹੁਤ ਖੁਸ਼ ਰੱਖਿਆ। ਜ਼ਿੰਦਗੀ ਵਿੱਚ ਤੂੰ ਮੈਨੂੰ ਪਹਿਲੀ ਵਾਰੀ ਇੰਨਾ ਖੁਸ਼ ਕੀਤਾ। ਅਤੇ ਫਿਰ ਇੱਦਾਂ ਹੀ ਮੇਰੇ ਵਿਆਹ ਦਾ ਦਿਨ ਆ ਗਿਆ ਸੀ। ਉਹ ਮੈਨੂੰ ਵਿਆਹ ਵਾਲੇ ਦਿਨ ਵੀ ਬਹੁਤ ਗਿਫਟ ਦੇ ਕੇ ਗਿਆ। ਮੇਰੀ ਮਾਂ ਸਮਝਦੀ ਸੀ ਕਿ ਮੁੰਡਾ ਬਾਹਰੋਂ ਆਇਆ ਤੇ ਅਮੀਰ ਘਰ ਦੇ ਲੋਕਾਂ ਨੇ ਸ਼ਾਇਦ ਇਸੇ ਕਰਕੇ ਸਾਡੀ ਧੀ ਦੇ ਵਿਆਹ ਵਿੱਚ ਸਾਡੀ ਮਦਦ ਕਰ ਰਹੇ ਆ। ਮੇਰਾ ਵਿਆਹ ਮੇਰੇ ਸਹੁਰਿਆਂ ਨੇ ਆਪਣੇ ਵੱਲੋਂ ਬੜਾ ਵਧੀਆ ਕੀਤਾ ਸੀ। ਮੇਰੀ ਮਾਂ ਰੱਬ ਦਾ ਧੰਨਵਾਦ ਕਰਦੀ ਸੀ ਕਿ ਸਾਡੀ ਕੁੜੀ ਨੂੰ ਇੰਨਾ ਵਧੀਆ ਘਰ-ਬਾਰ ਮਿਲ ਗਿਆ। ਪਰ ਇਹ ਗੱਲ ਉਸ ਵੇਲੇ ਝੂਠ ਸਾਬਤ ਹੋਈ ਜਦ ਮੈਂ ਵਿਆਹ ਕੇ ਸਹੁਰੇ ਘਰ ਗਈ ਤਾਂ ਮੈਨੂੰ ਪਤਾ ਲੱਗਾ ਕਿ ਮੇਰਾ ਘਰ ਵਾਲਾ ਤਾਂ ਅੰਤਾਂ ਦਾ ਐਬੀ ਸੀ। ਉਸ ਨੇ ਪਹਿਲੀ ਰਾਤ ਨੂੰ ਵੀ ਬਹੁਤ ਸ਼ਰਾਬ ਪੀਤੀ ਹੋਈ ਸੀ। ਉਸ ਨੂੰ ਆਪਣੇ ਆਪ ਦੀ ਕੋਈ ਹੋਸ਼ ਨਹੀਂ ਸੀ। ਉਸ ਨੇ ਆਉਂਦਿਆਂ ਹੀ ਮੈਨੂੰ ਕੱਪੜਿਆਂ ਦਾ ਆਰਡਰ ਦੇ ਦਿੱਤਾ। ਨਾ ਮੇਰੇ ਨਾਲ ਕੋਈ ਗੱਲ ਕੀਤੀ ਤੇ ਨਾ ਹੀ ਮੇਰੇ ਕੋਲ ਬੈਠਾ। ਬਸ ਆਪਣਾ ਹੁਕਮ ਚਲਾਇਆ ਤੇ ਇਸ਼ਾਰਾ ਕਰਕੇ ਕਹਿਣ ਲੱਗਾ, ਛੇਤੀ ਕਰ, ਅਤੇ ਮੇਰੇ 'ਤੇ ਇੱਦਾਂ ਟੁੱਟ ਕੇ ਪਿਆ ਜਿੱਦਾਂ ਸਦੀਆਂ ਤੋਂ ਭੁੱਖਾ ਹੋਵੇ। ਉਸ ਨੇ ਪਹਿਲੀ ਹੀ ਰਾਤ ਮੇਰਾ ਬੁਰਾ ਹਾਲ ਕਰ ਦਿੱਤਾ। ਉਸ ਨੇ ਮੈਨੂੰ ਸਾਰੀ ਰਾਤ ਟਿਕਣ ਹੀ ਨਾ ਦਿੱਤਾ। ਸਵੇਰ ਦੇ 4 ਵਜੇ ਕਿਤੇ ਜਾ ਕੇ ਮੈਨੂੰ ਛੱਡਿਆ ਤੇ ਆਪ ਸੌਂ ਗਿਆ। ਇੱਕ ਗੱਲੋਂ ਤਾਂ ਮੈਂ ਰੱਬ ਦਾ ਧੰਨਵਾਦ ਕਰਦੀ ਸੀ ਕਿ ਉਸ ਨੂੰ ਆਪਣੇ ਆਪ ਦੀ ਹੋਸ਼ ਹੀ ਨਹੀਂ ਸੀ ਅਤੇ ਇਸ ਨੂੰ ਕੁਝ ਵੀ ਨਹੀਂ ਪਤਾ ਲੱਗਾ ਕਿ ਮੈਂ ਪਹਿਲਾਂ ਵੀ ਇਹ ਸਭ ਕੁਝ ਕਰ ਚੁੱਕੀ ਹਾਂ। ਜੇ ਕਿਤੇ ਇਹ ਸੂਫੀ ਹੁੰਦਾ ਤਾਂ ਇਸ ਨੂੰ ਜ਼ਰੂਰ ਪਤਾ ਲੱਗ ਜਾਣਾ ਸੀ ਤੇ ਅੱਜ ਮੇਰੀ ਸ਼ਾਮਤ ਆ ਜਾਣੀ ਸੀ। ਪਰ ਇਹ ਤਾਂ ਉਸ ਦਾ ਹਰ ਰੋਜ਼ ਦਾ ਕੰਮ ਸੀ। ਅਗਲੀ ਰਾਤ ਵੀ ਉਸ ਨੇ ਮੈਨੂੰ ਬਹੁਤ ਤੰਗ ਕੀਤਾ। ਮੈਂ ਬਹੁਤ ਬੁਰੀ ਤਰ੍ਹਾਂ ਬੌਂਦਲ ਗਈ ਸੀ। ਸਵੇਰ ਦੇ 6 ਵਜੇ ਤੱਕ ਨੋਚ-ਨੋਚ ਕੇ ਮੇਰਾ ਬੁਰਾ ਹਾਲ ਕਰ ਦਿੱਤਾ। ਪਤਾ ਨਹੀਂ ਕਿੰਨੀ ਕੁ ਵਾਰੀ ਇਹ ਸਭ ਕੁਝ ਹੋਇਆ। ਸਵੇਰੇ 6 ਵਜੇ ਮੇਰੀ ਸੱਸ ਮੈਨੂੰ ਚਾਹ ਫੜਾਉਣ ਆਈ ਤਾਂ ਉਹ ਬਾਥਰੂਮ ਵਿੱਚ ਸੀ। ਮੈਂ ਬੌਂਦਲੀ ਪਈ ਸੀ। ਮੇਰੇ ਚਿਹਰੇ 'ਤੇ ਨਿਸ਼ਾਨ ਵੇਖ ਕੇ ਉਸ ਦਿਨ ਮੇਰੀ ਸੱਸ ਨੇ ਉਸ ਨੂੰ ਬਹੁਤ ਗਾਲ੍ਹਾਂ ਕੱਢੀਆਂ ਅਤੇ ਕਹਿਣ ਲੱਗੀ, ਤੇਰੀ ਚੀਜ਼ ਆ, ਤੇਰੇ ਕੋਲ ਹੀ ਰਹਿਣੀ ਆ, ਤੂੰ ਕੀ ਹਾਲ ਕਰ ਦਿੱਤਾ ਕੁੜੀ ਦਾ। ਮੈਂ ਆਪਣੀ ਸੱਸ ਦੇ ਗਲ ਲੱਗ ਕੇ ਰੋਣਾ ਸ਼ੁਰੂ ਕਰ ਦਿੱਤਾ। ਉਹ ਬਹੁਤ ਚੰਗੀ ਸੀ ਤੇ ਮੇਰਾ ਬਹੁਤ ਧਿਆਨ ਰੱਖਦੀ ਸੀ ਤੇ ਕਹਿਣ ਲੱਗੀ, ਧੀਏ, ਹੁਣ ਤੂੰ ਇਸ ਤਰ੍ਹਾਂ ਕਰ, ਆਪਣੇ ਪੇਕੇ ਘਰ ਚਲੀ ਜਾ, ਉੱਥੇ 4 ਦਿਨ ਆਰਾਮ ਕਰ, ਜਦੋਂ ਤੂੰ ਠੀਕ ਹੋ ਗਈ ਤੈਨੂੰ ਮੈਂ ਲੈ ਆਉਂਗੀ। ਮੈਂ ਆਪਣੇ ਪੇਕੇ ਘਰ ਆ ਗਈ ਸੀ। ਮੇਰੀ ਸੱਸ ਨੇ ਮੇਰਾ ਪਾਰਲਰ ਵਿੱਚੋਂ ਵਧੀਆ ਮੇਕਅਪ ਕਰਵਾ ਦਿੱਤਾ ਸੀ ਤਾਂ ਕਿ ਮੇਰੇ ਚਿਹਰੇ ਦੇ ਨਿਸ਼ਾਨ ਕਿਸੇ ਨੂੰ ਨਜ਼ਰ ਨਾ ਆਉਣ। ਇਸ ਤਰ੍ਹਾਂ ਹੀ ਮੈਂ ਬਸ 2-4 ਦਿਨ ਆਪਣੇ ਪੇਕੇ ਘਰ ਕੱਢੇ ਤੇ ਫਿਰ ਮੈਂ ਵਾਪਸ ਸਹੁਰੇ ਘਰ ਆ ਗਈ ਸੀ। ਹੁਣ ਮੇਰੇ ਘਰ ਵਾਲੇ ਨੇ ਸ਼ਰਾਬ ਪੀਣ ਦੀ ਆਦਤ ਬਹੁਤ ਹੀ ਜ਼ਿਆਦਾ ਵੱਧ ਗਈ ਸੀ। ਹੁਣ ਤਾਂ ਉਹ ਹੋਰ ਵੀ ਜ਼ਿਆਦਾ ਖਰਾਬੀ ਕਰਦਾ ਸੀ। ਜਦੋਂ ਕਿਤੇ ਹੋਸ਼ ਆਉਂਦੀ ਤਾਂ ਮੈਨੂੰ ਤੰਗ ਕਰਦਾ। ਮੈਨੂੰ ਥੋੜ੍ਹੀ ਜਿਹੀ ਵੀ ਰਾਹਤ ਨਹੀਂ ਮਿਲਦੀ ਸੀ। ਮੈਂ ਆਪਣੇ ਮਨ ਦੇ ਵਿੱਚ ਸੋਚ ਰਹੀ ਸੀ ਕਿ ਇਸ ਦੀ ਇਹ ਆਦਤ ਬਹੁਤ ਮਾੜੀ ਆ, ਪਰ ਇੱਕ ਗੱਲੋਂ ਚੰਗੀ ਵੀ ਆ, ਨਹੀਂ ਤਾਂ ਇਸ ਨੂੰ ਪਤਾ ਨਹੀਂ ਮੇਰਾ ਕੀ ਹਾਲ ਕਰ ਦੇਣਾ ਸੀ। ਇਸੇ ਤਰ੍ਹਾਂ ਦਿਨ ਬੀਤਦੇ ਗਏ। ਇੱਕ ਦਿਨ ਮੈਨੂੰ ਪਤਾ ਲੱਗਾ ਕਿ ਮੈਂ ਪ੍ਰੈਗਨੈਂਟ ਹਾਂ। ਪ੍ਰੈਗਨੈਂਸੀ ਵਿੱਚ ਮੇਰੀ ਸੱਸ ਨੇ ਮੇਰਾ ਬਹੁਤ ਧਿਆਨ ਰੱਖਿਆ। ਮੇਰੇ ਘਰ ਵਾਲੇ ਨੂੰ ਬਹੁਤ ਹੀ ਝਿੜਕਦੀ ਸੀ। ਇੱਥੋਂ ਤੱਕ ਕਿ ਉਹ ਮੈਨੂੰ ਫੇਰ ਆਪਣੇ ਕੋਲ ਹੀ ਸਵਾਉਣ ਲੱਗ ਪਈ ਸੀ। ਮੇਰਾ ਘਰ ਵਾਲਾ ਪੀ ਕੇ ਗਾਲ੍ਹਾਂ ਕੱਢਦਾ ਅਤੇ ਉਸ ਨੇ ਮੈਨੂੰ ਕਿੰਨੀ ਵਾਰੀ ਆਪਣੇ ਕੋਲ ਆਉਣ ਨੂੰ ਕਿਹਾ, ਪਰ ਮੈਂ ਮਨ੍ਹਾ ਕਰ ਦਿੰਦੀ ਸੀ। ਹੁਣ ਮੈਨੂੰ ਸੱਤਵਾਂ ਮਹੀਨਾ ਲੱਗਾ ਸੀ ਤੇ ਮੇਰਾ ਘਰ ਵਾਲਾ ਬਹੁਤ ਹੀ ਜ਼ਿਆਦਾ ਇੱਕ ਦਿਨ ਬੁਰੀ ਹਾਲਤ ਵਿੱਚ ਘਰ ਆਇਆ ਤੇ ਮੈਨੂੰ ਖਿੱਚ ਕੇ ਕਮਰੇ ਵਿੱਚ ਲਿਜਾਣ ਲੱਗਾ, ਅੱਜ ਮੈਂ ਤੈਨੂੰ ਨਹੀਂ ਛੱਡਣਾ, ਤੈਨੂੰ ਮੇਰੇ ਨਾਲ ਕਮਰੇ 'ਚ ਜਾਣਾ ਹੀ ਪੈਣਾ। ਪਰ ਮੇਰੀ ਸੱਸ ਮੈਨੂੰ ਜਾਣ ਨਹੀਂ ਦੇ ਰਹੀ ਸੀ। ਸਾਡੇ ਦੋਨਾਂ ਦੀ ਖਿੱਚ-ਧੂਹ ਹੋਈ। ਮੈਂ ਆਪਣੇ ਘਰ ਵਾਲੇ ਨੂੰ ਧੱਕਾ ਮਾਰਿਆ ਤੇ ਉਸ ਦੀ ਸ਼ਰਾਬ ਬਹੁਤ ਪੀਤੀ ਹੋਈ ਸੀ ਤੇ ਉਸ ਦਾ ਸਿਰ ਕੰਧ ਨਾਲ ਵੱਜਿਆ ਤੇ ਮੌਕੇ 'ਤੇ ਹੀ ਉਸ ਦੀ ਮੌਤ ਹੋ ਗਈ। ਅਸੀਂ ਦੋਨੋਂ ਜਣੀਆਂ ਬਹੁਤ ਰੋਈਆਂ ਕੁਰਲਾਈਆਂ, ਕਿਉਂਕਿ ਮੈਂ ਦੁਖੀ ਤਾਂ ਪਹਿਲਾਂ ਹੀ ਸੀ ਤੇ ਘਰ ਵਾਲੇ ਦੀ ਮੌਤ ਨੇ ਤਾਂ ਮੈਨੂੰ ਹੋਰ ਵੀ ਜ਼ਿਆਦਾ ਦੁਖੀ ਕਰ ਦਿੱਤਾ ਸੀ। ਮੇਰੇ ਘਰ ਵਾਲੇ ਦੀ ਮੌਤ ਤੋਂ ਬਾਅਦ ਉਸ ਦੀਆਂ ਸਾਰੀਆਂ ਅੰਤਿਮ ਰਸਮਾਂ ਪੂਰੀਆਂ ਹੋ ਗਈਆਂ। ਸਭ ਕੁਝ ਹੋਣ ਤੋਂ ਬਾਅਦ ਮੇਰੇ ਮਾਂ-ਬਾਪ ਮੈਨੂੰ ਘਰ ਲੈ ਕੇ ਜਾਣਾ ਚਾਹੁੰਦੇ ਸੀ, ਪਰ ਮੇਰੇ ਸੱਸ ਸਹੁਰੇ ਨੇ ਮੈਨੂੰ ਜਾਣ ਨਾ ਦਿੱਤਾ। ਮੇਰੀ ਸੱਸ ਮੇਰਾ ਬਹੁਤ ਧਿਆਨ ਰੱਖਦੀ ਸੀ ਅਤੇ ਮੇਰਾ ਬਹੁਤ ਲਾਡ ਕਰਦੀ ਸੀ। ਇਸ ਤਰ੍ਹਾਂ ਹੀ ਡਿਲੀਵਰੀ ਦਾ ਸਮਾਂ ਆ ਗਿਆ ਤੇ ਮੇਰੇ ਘਰ ਵਿੱਚ ਜੌੜੇ ਜਵਾਕਾਂ ਨੇ ਜਨਮ ਲਿੱਤਾ, ਇੱਕ ਕੁੜੀ ਤੇ ਇੱਕ ਮੁੰਡਾ। ਮੇਰੀ ਸੱਸ ਬਹੁਤ ਖੁਸ਼ ਸੀ ਕਿ ਮੇਰੇ ਪੁੱਤ ਦਾ ਨਾਂ ਦੁਨੀਆ 'ਤੇ ਰਹਿ ਗਿਆ। ਮੈਨੂੰ ਹਸਪਤਾਲੋਂ ਵੀ ਛੁੱਟੀ ਮਿਲੀ ਤਾਂ ਮੇਰੀ ਸੱਸ ਮੈਨੂੰ ਸਿੱਧਾ ਮੇਰੇ ਸਹੁਰੇ ਪਿੰਡ ਲੈ ਗਈ। ਉਸ ਨੇ ਮੇਰਾ ਬਹੁਤ ਧਿਆਨ ਰੱਖਿਆ, ਵਧੀਆ ਢੰਗ ਨਾਲ ਸੰਭਾਲਿਆ ਤੇ ਮੈਂ ਜਲਦੀ ਹੀ ਵਧੀਆ ਖੁਰਾਕ ਮਿਲਣ ਕਰਕੇ ਤੰਦਰੁਸਤ ਹੋ ਗਈ ਸੀ। ਮੇਰੀ ਸੱਸ ਤੇ ਮੈਂ ਰਲ ਕੇ ਬੱਚੇ ਪਾਲ ਰਹੀਆਂ ਸੀ। ਇੱਕ ਦਿਨ ਸਾਡੇ ਪਿੰਡ ਵਿੱਚ ਕਿਸੇ ਦੀ ਮੌਤ ਹੋਈ ਤਾਂ ਮੇਰੀ ਸੱਸ ਉਹਨਾਂ ਦੇ ਘਰ ਚਲੀ ਗਈ। ਮੇਰਾ ਸਹੁਰਾ ਘਰ ਆਇਆ ਤੇ ਉਸ ਨੇ ਮੈਨੂੰ ਇਕੱਲੇ ਵੇਖ ਕੇ ਆਪਣਾ ਫਾਇਦਾ ਚੁੱਕਿਆ ਤੇ ਮੇਰੇ ਨਾਲ ਗਲਤ ਹਰਕਤ ਕਰਨ ਲੱਗਾ। ਮੈਂ ਉਸ ਦੀਆਂ ਮਿੰਨਤਾਂ ਕਰਨ ਲੱਗੀ, ਪਰ ਉਹ ਨਹੀਂ ਮੰਨ ਰਿਹਾ ਸੀ।
ਫਿਰ ਉਹ ਜ਼ਬਰਦਸਤੀ ਮੈਨੂੰ ਕਮਰੇ ਵਿੱਚ ਲੈ ਗਿਆ ਤੇ ਉਸ ਨੇ ਮੇਰੀ ਇੱਜ਼ਤ ਤਾਰ-ਤਾਰ ਕਰ ਦਿੱਤੀ। ਮੈਂ ਰੋਂਦੀ ਕੁਰਲਾਉਂਦੀ ਰਹੀ। ਉਸ ਨੇ ਆਪਣੀ ਹਵਸ ਪੂਰੀ ਕੀਤੀ। ਮੈਂ ਬਹੁਤ ਰੋਈ ਸੀ ਕਿਉਂਕਿ ਮੇਰੀ ਮਜਬੂਰੀ ਦਾ ਬਹੁਤ ਸਾਰੇ ਆਦਮੀਆਂ ਨੇ ਫਾਇਦਾ ਚੁੱਕਿਆ ਸੀ ਤੇ ਮੈਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਂਦੇ ਰਹੇ। ਜਦੋਂ ਮੇਰੀ ਸੱਸ ਆਈ ਤਾਂ ਮੈਂ ਆਪਣੇ ਸਹੁਰੇ ਦੀ ਸਾਰੀ ਹਰਕਤ ਉਸ ਨੂੰ ਦੱਸ ਦਿੱਤੀ। ਮੇਰੀ ਸੱਸ ਨੇ ਉਸ ਨੂੰ ਬਹੁਤ ਲਾਹਨਤਾਂ ਪਾਈਆਂ ਤਾਂ ਮੇਰਾ ਸਹੁਰਾ ਕਹਿਣ ਲੱਗਾ, ਜੇਕਰ ਇਸ ਨੇ ਇਸ ਘਰ ਵਿੱਚ ਰਹਿਣਾ ਤਾਂ ਮੈਨੂੰ ਖੁਸ਼ ਰੱਖਣਾ ਪੈਣਾ। ਜੇ ਇਹ ਇੱਥੇ ਰਹੂਗੀ ਤਾਂ ਮੇਰੇ ਨਾਲ ਇੱਦਾਂ ਹੀ ਰਹੂਗੀ। ਜੇ ਨਹੀਂ ਖੁਸ਼ ਕਰ ਸਕਦੀ ਤਾਂ ਤੁਸੀਂ ਦੋਨੋਂ ਜਣੀਆਂ ਇਸ ਘਰ ਵਿੱਚੋਂ ਜਾ ਸਕਦੀਆਂ ਹੋ, ਕਿਉਂਕਿ ਜ਼ਮੀਨ ਦੇ 5 ਕਿੱਲੇ ਮੇਰੇ ਸਹੁਰੇ ਦੇ ਨਾਂ ਸੀ। ਫਿਰ ਮੈਂ ਆਪਣੀ ਮਾਂ ਨੂੰ ਆਪਣਾ ਦਰਦ ਸੁਣਾਇਆ ਤੇ ਮੇਰੀ ਮਾਂ ਕਹਿਣ ਲੱਗੀ, ਧੀਏ, ਤੈਨੂੰ ਮੇਰੇ ਹਾਲਾਤਾਂ ਦਾ ਪਤਾ ਹੀ ਆ, ਤੇਰੇ ਤੋਂ ਦੋ ਛੋਟੀਆਂ ਨੇ, ਉਹਨਾਂ ਦੀ ਜ਼ਿੰਮੇਵਾਰੀ ਵੀ ਮੇਰੇ ਸਿਰ 'ਤੇ ਹੀ ਆ। ਤੇਰਾ ਪਿਓ ਸਿਰੇ ਦਾ ਐਬੀ ਆ, ਉਸ ਨੂੰ ਘਰ ਦੀ ਕਿਸੇ ਜ਼ਿੰਮੇਵਾਰੀ ਦਾ ਕੋਈ ਪਤਾ ਨਹੀਂ। ਇਸ ਕਰਕੇ ਮੇਰੀ ਧੀ, ਆਪਣੇ ਸਰੀਰ 'ਤੇ ਦੁੱਖ ਸਹਿ ਤੇ ਆਪਣੇ ਬੱਚੇ ਪਾਲ ਲੈ। ਹੁਣ ਮੈਨੂੰ ਵੀ ਕੋਈ ਰਾਸਤਾ ਦਿਖਾਈ ਨਹੀਂ ਦੇ ਰਿਹਾ ਸੀ ਤੇ ਮੈਂ ਮਜਬੂਰੀ ਬਸ ਫੇਰ ਸਹੁਰੇ ਘਰ ਆ ਗਈ ਸੀ ਅਤੇ ਮੈਂ ਮਜਬੂਰੀ ਬਸ ਉੱਥੇ ਹੀ ਰਹਿਣ ਲੱਗ ਪਈ। ਜਦੋਂ ਵੀ ਉਸ ਦਾ ਦਿਲ ਕਰਦਾ ਤਾਂ ਉਹ ਮੇਰੇ ਨਾਲ ਮਨਮਰਜ਼ੀ ਕਰਦਾ ਤੇ ਮੇਰੀ ਸੱਸ ਦੇ ਸਾਹਮਣੇ ਹੀ ਮੈਨੂੰ ਆਪਣੇ ਕਮਰੇ ਵਿੱਚ ਬੁਲਾਉਂਦਾ ਤੇ ਆਪਣੀਆਂ ਰੀਝਾਂ ਪੂਰੀਆਂ ਕਰਦਾ। ਮੈਂ ਤਾਂ ਹੁਣ ਸਹੁਰੇ ਘਰ ਵਿੱਚ ਰਹਿ ਰਹੀ ਸੀ, ਪਰ ਇੱਕ ਜਿੰਦਾ ਲਾਸ਼ ਬਣ ਕੇ, ਕਿਉਂਕਿ ਹੁਣ ਤਾਂ ਜਿਉਣ ਦਾ ਕੋਈ ਮਕਸਦ ਹੀ ਨਹੀਂ ਰਹਿ ਗਿਆ ਸੀ। ਮਰ ਵੀ ਨਹੀਂ ਸਕਦੀ ਸੀ, ਕਿਉਂਕਿ ਹੁਣ ਮੈਨੂੰ ਆਪਣੇ ਬੱਚਿਆਂ ਖਾਤਰ ਜਿਉਣਾ ਹੀ ਪੈਣਾ ਸੀ। ਬਸ ਮਜਬੂਰੀ ਬਸ ਆਪਣੀ ਜ਼ਿੰਦਗੀ ਦੇ ਦਿਨ ਕੱਢ ਰਹੀ ਹਾਂ। ਬਹੁਤ ਸਾਰੀਆਂ ਗੱਲਾਂ ਦਿਲ ਦਿਮਾਗ ਵਿੱਚ ਤੂਫਾਨ ਵਾਂਗ ਉੱਠਦੀਆਂ ਨੇ ਤੇ ਅੱਜ ਤੁਹਾਡੇ ਨਾਲ ਮੈਂ ਸਾਂਝੀਆਂ ਕਰਨ ਨੂੰ ਬੈਠ ਗਈ। ਮੇਰਾ ਦਿਲ ਕੀਤਾ ਕਿ ਤੁਹਾਡੇ ਨਾਲ ਆਪਣੀਆਂ ਗੱਲਾਂ ਸਾਂਝੀਆਂ ਕਰਾਂ, ਆਪਣੇ ਦਿਲ ਦੀ ਭੜਾਸ ਕੱਢਾਂ। ਤੁਸੀਂ ਮੈਨੂੰ ਇਹ ਦੱਸਿਓ ਕਿ ਮੈਂ ਆਪਣੇ ਸਹੁਰੇ ਘਰ ਦੀ ਸ਼ਰਤ ਮੰਨ ਕੇ ਚੰਗਾ ਕੀਤਾ ਜਾਂ ਗਲਤ ਕੀਤਾ, ਕਿਉਂਕਿ ਮੈਨੂੰ ਕਦੀ-ਕਦੀ ਤਾਂ ਬਹੁਤ ਗਲਤ ਲੱਗਦਾ ਤੇ ਕਦੀ-ਕਦੀ ਫਿਰ ਲੱਗਦਾ ਕਿ ਆਪਣੇ ਬੱਚਿਆਂ ਖਾਤਰ ਜੋ ਵੀ ਕਰ ਰਹੀ ਹਾਂ, ਸਹੀ ਕਰ ਰਹੀ ਹਾਂ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ, ਇੱਕ ਭੈਣ ਦੀ ਬਹੁਤ ਹੀ ਦਰਦ ਭਰੀ ਕਹਾਣੀ। ਤੁਹਾਡੇ ਕੀ ਖਿਆਲ ਨੇ, ਕੀ ਵਿਚਾਰ ਨੇ, ਕਮੈਂਟ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਮੇਰੇ ਵੱਲੋਂ ਦਿਲੋਂ ਧੰਨਵਾਦ ਜੀ। ਤੇ ਆਪਾਂ ਫਿਰ ਮਿਲਾਂਗੇ ਜਲਦ ਹੀ ਇੱਕ ਵਧੀਆ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ।